ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਵਿਕਰਮਜੀਤ ਸਿੰਘ ਖਾਲਸਾ ਜਿੰਦਾਬਾਦ, ਵਿਕਰਮਜੀਤ ਸਿੰਘ ਖਾਲਸਾ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ ਅ, ਫਤਿਹਗੜ੍ਹ ਸਾਹਿਬ ਤੋਂ ਸਰਦਾਰ ਵਿਕਰਮਜੀਤ ਸਿੰਘ ਖਾਲਸਾ, ਅੱਜ ਬੱਸੀ ਪਠਾਣਾ ਦਾ ਇਹਨਾਂ ਦਾ ਦੌਰਾ ਹੈ। ਤੁਸੀਂ ਦੇਖ ਸਕਦੇ ਹੋ, ਇਹ ਬੱਸੀ ਪਠਾਣਾ ਸ਼ਹਿਰ ਦੀ ਮਾਰਕੀਟ ਹੈ, ਜਿੱਥੇ ਵਿਕਰਮਜੀਤ ਸਿੰਘ ਖਾਲਸਾ ਵੱਲੋਂ ਡੋਰ ਟੂ ਡੋਰ ਕੰਪੇਨ ਕੀਤੀ ਜਾ ਰਹੀ ਹੈ। ਇਕੱਲੇ ਇਕੱਲੇ ਬੰਦੇ ਨਾਲ ਮਿਲਿਆ ਜਾ ਰਿਹਾ ਤੇ ਇੱਥੇ ਹੀ ਬਸ ਨਹੀਂ, ਬੱਸੀ ਪਠਾਣਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਤੁਸੀਂ ਦੇਖ ਸਕਦੇ ਹੋ ਅ, ਸ਼੍ਰੋਮਣੀ ਅਕਾਲੀ ਦਲ ਦੇ ਜੋ ਵਰਕਰ ਨੇ, ਉਹਨਾਂ ਵੱਲੋਂ ਅ, ਜੋ ਅ, ਸਨਮਾਨ ਵੀ ਕੀਤਾ ਜਾ ਰਿਹਾ ਹੈ, ਲੱਡੂਆਂ ਨਾਲ ਵੀ ਤੋਲਿਆ ਜਾ ਰਿਹਾ ਹੈ। ਕੱਲੀ ਕੱਲੀ ਦੁਕਾਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅ, ਖਾਲਸਾ ਜੀ ਵੱਲੋਂ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ, ਮਿਲਿਆ ਜਾ ਰਿਹਾ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਅ, ਖਾਲਸਾ ਜੀ, ਅੱਜ ਬੱਸੀ ਪਠਾਣਾ ਦਾ ਦੌਰਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ?
ਵਿਧਾਨ ਸਭਾ ਹਲਕਾ ਬੱਸੀ ਪਠਾਣਾ ਦੇ ਬਾਜ਼ਾਰਾਂ ਦੇ ਵਿੱਚ ਡੋਰ ਟੂ ਡੋਰ ਕੰਪੇਨ ਜਿਹੜੀ ਆ, ਉਹ ਕੀਤੀ ਜਾ ਰਹੀ ਹੈ। ਮੈਂ ਸਮਝਦਾ ਕਿ ਲੋਕਾਂ ਦਾ ਬਹੁਤ ਭਾਰੀ ਉਤਸ਼ਾਹ, ਬੜਾ ਵੱਡਾ ਰਿਸਪੌਂਸ ਹੈ ਔਰ ਸ਼੍ਰੋਮਣੀ ਅਕਾਲੀ ਦਲ ਇਸ ਹਲਕੇ ਤੋਂ ਜਿੱਤ ਦਰਜ ਕਰਨ ਦੇ ਨਾਲ ਨਾਲ ਇਸ ਲੋਕ ਸਭਾ ਦੀ ਸੀਟ ਮੈਂ ਜਿੱਤ ਕੇ ਝੋਲੀ ਵਿੱਚ ਪਾਉਂਗਾ, ਕਿਉਂਕਿ ਇਸ ਇਲਾਕੇ ਨੇ ਮੇਰੇ ਪਿਤਾ ਸਵਰਗੀ ਬਸੰਤ ਸਿੰਘ ਨੂੰ ਖਾਲਸਾ ਜੀ ਨੂੰ ਦੋ ਵਾਰ ਪਾਰਲੀਮੈਂਟ ਦਾ ਇਲੈਕਸ਼ਨ ਜਿਤਾਇਆ। ਅੱਜ ਠੀਕ ਉਸੇ ਤਰ੍ਹਾਂ ਮੈਂ ਕਈ ਵਾਰੀ ਉਹਨਾਂ ਦੇ ਇਲੈਕਸ਼ਨ 'ਚ ਨਾਲ ਆਇਆ ਕਰਦਾ ਸੀ, ਉਸੇ ਤਰ੍ਹਾਂ ਦਾ ਰਿਸਪੌਂਸ ਆ। ਸੰਗਤ 'ਚ ਬਹੁਤ ਭਾਰੀ ਉਤਸ਼ਾਹ ਇਸ ਇਲੈਕਸ਼ਨ ਨੂੰ ਲੈ ਕੇ ਔਰ ਜ਼ਰੂਰ ਅਸੀਂ ਜਿੱਤ ਦਰਜ ਕਰਕੇ ਪਾਰਟੀ ਦੀ ਝੋਲੀ 'ਚ ਇਹ ਸੀਟ ਪਾਵਾਂਗੇ।
ਅ, ਨਾਲ ਮੌਜੂਦ ਨੇ ਹਲਕਾ ਇੰਚਾਰਜ ਜੋ ਬੱਸੀ ਪਠਾਣਾ ਦਰਬਾਰ ਸਿੰਘ। ਗੁਰੂ ਜੀ, ਰਿਸਪੌਂਸ ਕਿੰਨਾ ਕੁ ਮਿਲ ਰਿਹਾ ਜੀ ਅੱਜ ਡੋਰ ਟੂ ਡੋਰ ਕੰਪੇਨ ਕੀਤੀ ਗਈ?
ਬਹੁਤ ਜ਼ਿਆਦਾ ਉਤਸ਼ਾਹ ਹੈ ਜੀ ਸੰਗਤ ਦੇ ਵਿੱਚ। ਤੁਸੀਂ ਵੀ ਦੇਖਿਆ, ਹਰ ਦੁਕਾਨਦਾਰ ਬੜੇ ਚਾਅ ਦੇ ਨਾਲ ਮਿਲ ਰਿਹਾ ਹੈ ਔਰ ਪੂਰਾ ਉਤਸ਼ਾਹ ਹੈ ਔਰ ਵਧਾਈਆਂ ਵੀ ਦੇ ਰਹੇ ਹੈ ਕਿ ਅਸੀਂ ਐਡਵਾਂਸ 'ਚ ਵਧਾਈਆਂ ਦੇ ਰਹੇ ਹਾਂ ਖਾਲਸਾ ਜੀ ਨੂੰ। ਔਰ ਸਾਰੀ ਲੀਡਰਸ਼ਿਪ ਨਾਲ ਆ, ਤੁਸੀਂ ਦੇਖਦੇ ਹੋ ਸਾਰੇ ਵਰਕਰ ਨਾਲ ਨੇ, ਬਾਜ਼ਾਰ ਭਰਿਆ ਪਿਆ ਹੈ, ਬਹੁਤ ਹੀ ਵੱਡਾ ਉਤਸ਼ਾਹ ਹੈ।
ਸੋ ਕਾਫੀ ਜਿੱਥੇ ਉਤਸ਼ਾਹ ਮਿਲ ਰਿਹਾ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਬੁਲਾਰੇ ਨੇ, ਮੁੱਖ ਬੁਲਾਰੇ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਵੀ ਨੇ, ਇਹਨਾਂ ਵੱਲੋਂ ਖਾਲਸਾ ਜੀ ਨੂੰ ਅੱਜ ਮਾਰਕੀਟ ਦੇ ਵਿੱਚ ਲੱਡੂਆਂ ਨਾਲ ਤੋਲਿਆ ਵੀ ਗਿਆ। ਅੱਜ ਧਾਰਨੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਉਤਸ਼ਾਹ ਜੋ ਵਰਕਰਾਂ ਦੇ ਵਿੱਚ?
ਮੈਂ ਤੁਸੀਂ ਪਿੱਛੇ ਬਾਜ਼ਾਰ ਵੱਲ ਝਾਤੀ ਮਾਰ ਕੇ ਦੇਖ ਲਓ, ਲੋਕਾਂ ਦਾ ਉਤਸ਼ਾਹ ਹੈ ਜਿਹੜਾ ਤੁਹਾਨੂੰ ਆਪਣੇ ਆਪ ਦਿਖ ਜਾਏਗਾ। ਔਰ ਅੱਜ ਉਹ ਦੁਬਾਰਾ ਜਿਹੜਾ ਸਮਾਂ ਸੀ, ਜਿਹੜੇ ਭਰਮ ਭੁਲੇਖੇ ਪਾਏ ਹੋਏ ਸੀ, ਉਹ ਸ਼ਾਇਦ ਦੂਰ ਹੋ ਗਏ ਔਰ ਲੋਕ ਜਿਹੜੇ ਹੈਗੇ ਆ, ਉਸੇ ਉਤਸ਼ਾਹ ਦੇ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਵੱਲ ਦੇਖਣ ਲੱਗ ਗਏ।
ਸੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੱ- ਦੱਸਿਆ ਧਾਰਨੀ ਸਾਹਿਬ ਨੇ ਕਿਸ ਤਰ੍ਹਾਂ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਅ, ਖਾਲਸਾ ਜੀ ਵੱਲੋਂ ਡੋਰ ਟੂ ਡੋਰ ਤੇ ਸ਼ਾਪ ਟੂ ਸ਼ਾਪ ਕਹਿ ਸਕਦੇ ਹਾਂ ਕੰਪੇਨ ਕੀਤੀ ਜਾ ਰਹੀ ਹੈ। ਅਕਾਲੀ ਦਲ ਦੇ ਆਗੂ ਹੋਰ ਵੀ ਨਾਲ ਨੇ। ਅੱਜ ਚੀਮਾ ਸਾਹਿਬ, ਅ, ਵੱਖ-ਵੱਖ ਜ਼ਿ- ਅ, ਅ, ਹਲਕਿਆਂ ਦੇ ਅ, ਵੱਖ-ਵੱਖ ਹਲਕਿਆਂ ਦੇ ਦੌਰਿਆਂ ਦੌਰਾਨ ਅੱਜ ਬੱਸੀ ਪਠਾਣਾ ਦਾ ਦੌਰਾ ਚੱਲ ਰਿਹਾ ਉਮੀਦਵਾਰ ਸਾਹਿਬ ਵੱਲੋਂ।
ਅੱਜ ਬੱਸੀ ਪਠਾਣਾ ਹਲਕੇ ਦਾ ਜਿਹੜਾ ਦੌਰਾ ਹੈ, ਉਚੇਚੇ ਤੌਰ ਤੇ ਮੈਂ ਕਹਿ ਸਕਦਾ ਜਿਹੜਾ ਸ਼ਹਿਰ ਦਾ ਦੌਰਾ ਹੈ, ਉਹ ਅੱਜ ਕੱਢ ਰਹੇ ਸੀ। ਕੱਲੀ ਕੱਲੀ ਦੁਕਾਨ ਤੇ ਜਾ ਕੇ ਬਾਜ਼ਾਰ ਦੇ ਵਿੱਚ ਰਾਉਂਡ ਆ ਜਿਹੜਾ ਉਹ ਲਾਇਆ ਜਾ ਰਿਹਾ। ਬੜਾ ਵਧੀਆ ਸ਼ਹਿਰ, ਚੰਗਾ ਹੁੰਗਾਰਾ ਲੋਕਾਂ ਵੱਲੋਂ।
ਸੋ ਜਿੱਥੇ ਵੱਖ-ਵੱਖ ਅਹੁਦੇਦਾਰ ਮੌਜੂਦ ਨੇ, ਉੱਥੇ ਸ਼੍ਰੋਮਣੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨਾਲ ਨੇ। ਹਾਂਜੀ ਰੀਆ ਸਾਹਿਬ, ਸਵੇਰ ਤੇ ਤੁਸੀਂ ਨਾਲ ਹੋ, ਅ, ਕਿੰਨਾ ਕੁ ਰਿਸਪੌਂਸ ਜੋ ਦੇਖਿਆ ਜਾਵੇ ਅੱਜ ਨੂੰ ਲੈ ਕੇ?
ਅੱਜ ਹਲਕਾ ਬੱਸੀ ਪਠਾਣਾ ਦੇ ਵਿੱਚ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਡਾਕਟਰ ਆਪਣੇ ਵਿਕਰਮਜੀਤ ਸਿੰਘ ਖਾਲਸਾ ਜੀ, ਉਹ ਅੱਜ ਸ਼ਹਿਰ ਦੇ ਵਿੱਚ ਉਹਨਾਂ ਨੇ ਪੰਜ ਛੇ ਮੀਟਿੰਗਾਂ ਕੀਤੀਆਂ ਔਰ ਜਿਹਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ। ਔਰ ਮੈਂ ਪੂਰਾ ਦਾਅਵੇ ਨਾਲ ਇਹ ਕਹਿ ਸਕਦਾ ਕਿ ਜਿਹੜੀ ਸੀਟ ਹੈ ਅਸੀਂ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ ਔਰ ਪਾਰਟੀ ਦੇ ਜਿਹੜੇ ਸਾਡੀਆਂ ਸਾਰੀਆਂ ਸੀਟਾਂ ਨੇ, ਅਸੀਂ ਸਾਰੀਆਂ ਜਿੱਤ ਕੇ ਜਿਹੜੀਆਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ।
ਸੋ ਸ਼੍ਰੋਮਣੀ ਅਕਾਲੀ ਦਲ ਦੇ ਜੋ ਆਗੂ ਹੈ, ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਜਿਸ ਤਰ੍ਹਾਂ ਪਬਲਿਕ ਤੋਂ ਰਿਸਪੌਂਸ ਮਿਲ ਰਿਹਾ ਹੈ, ਵਾਕਈ ਅ, ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਲੈ ਕੇ ਅ, ਜਿੱਤ ਪ੍ਰਾਪਤ ਕਰੇਗਾ। ਜਗਦੇਵ ਸਿੰਘ, PTC News, Bassi Pathana.